ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਗੁਰਬਾਣੀ ਦੇ ਇਹਨਾਂ ਮਹਾਵਾਕਾਂ ਦੇ ਅਨੁਸਾਰ ਪੰਥਕ ਹਲਕਿਆਂ ਦੇ ਵਿੱਚ ਚੱਲ ਰਿਹਾ ਪਿਛਲੇ ਤਿੰਨ ਸਾਲਾਂ ਤੋਂ ਇੱਕ ਵਿਵਾਦ ਸੁਲਝ ਗਿਆ। ਜਿਹਾਂ ਤਖਤ ਸ੍ਰੀ ਪਟਨਾ ਸਾਹਿਬ ਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਗੌਹਰੇ ਮਸਕੀਨ ਦੇ ਵਿਚਾਲੇ ਚੱਲ ਰਿਹਾ ਵਿਵਾਦ ਆਖਰਕਾਰ ਸੁਲਝ ਹੀ ਗਿਆ। ਮੁੰਬਈ ਦੇ ਗੁਰਿੰਦਰ ਸਿੰਘ ਬਾਵਾ ਅਤੇ ਜਸਬੀਰ ਸਿੰਘ ਧਾਮ ਹੋਰਾਂ ਦੇ ਅਣਥੱਕ ਯਤਨਾਂ ਦੇ ਸਦਕਾ ਇਹ ਸਾਰਾ ਮਾਮਲਾ ਸੁਲਝ ਗਿਆ। ਆਓ ਇੱਕ ਖਾਸ ਰਿਪੋਰਟ ਦਿਖਾਉਂਦੇ ਹਾਂ। ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ। ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੈ। ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਕਮੇਟੀ ਅਤੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਗੌਹਰ ਵਿਚਕਾਰ ਪਿਛਲੇ ਤਿੰਨ ਸਾਲਾਂ ਤੋਂ ਚੱਲ ਰਿਹਾ ਵਿਵਾਦ ਆਖਰਕਾਰ ਖਤਮ ਹੋ ਹੀ ਗਿਆ। ਇਸ ਵਿਵਾਦ ਦੌਰਾਨ ਸੁਪਰੀਮ ਕੋਰਟ ਦਾ ਵੀ ਰੁਖ ਕੀਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਇਹ ਮਸਲਾ ਪਹੁੰਚਿਆ, ਪਰ ਇਹ ਮਸਲਾ ਹੱਲ ਨਾ ਹੋ ਸਕਿਆ। ਪਰ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਹਾਰਾਸ਼ਟਰ ਤੋਂ ਮੈਂਬਰ ਅਤੇ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਬੋਰਡ ਦੇ ਨਵੇਂ ਨਿਯੁਕਤ ਮੈਂਬਰ ਸਰਦਾਰ ਗੁਰਿੰਦਰ ਸਿੰਘ ਬਾਵਾ ਅਤੇ ਮੁੰਬਈ ਤੋਂ ਸਰਦਾਰ ਜਸਬੀਰ ਸਿੰਘ ਧਾਮ ਵੱਲੋਂ ਦੋਵਾਂ ਧਿਰਾਂ ਵਿਚਾਲੇ ਸਹਿਮਤੀ ਕਰਵਾ ਦਿੱਤੀ ਗਈ ਹੈ।
ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੇ। ਸਾਡੇ ਕੋਲ ਕਿਸੇ ਨਾ ਕਿਸੇ ਢੰਗ ਨਾਲ ਸੰਸਾਰਕ ਤੌਰ ਤੇ, ਪਰਿਵਾਰਕ ਤੌਰ ਤੇ ਵਿਚਰਦਿਆਂ ਕਈ ਗਲਤੀਆਂ ਹੋ ਜਾਂਦੀਆਂ ਨੇ ਔਰ ਉਹ ਕਿਸੇ ਕੋਲ ਵੀ ਹੋ ਸਕਦੀਆਂ ਨੇ। ਉਹਨਾਂ ਨੂੰ ਸਾਰਿਆਂ ਗਲਤੀਆਂ ਨੂੰ ਸਮਾਜ ਤੇ ਸੰਸਾਰ ਤੇ ਪਰਿਵਾਰ ਔਰ ਸਤਿਗੁਰੂ ਦੀ ਮਿਹਰ ਨਾਲ ਨਜਿੱਠਿਆ ਜਾਂਦਾ ਹੈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਸਤਿਕਾਰਯੋਗ ਪੰਜ ਪਿਆਰੇ, ਇਹਨਾਂ ਦੀ ਪਹਿਲ ਤੇ ਬਹੁਤ ਵੱਖ-ਵੱਖ ਸਮੇਂ ਦੇ ਵਿੱਚ ਇਹਨਾਂ ਤੇ ਵਿਚਾਰ ਹੋਈ, ਜਿਹਦੇ ਵਿੱਚ ਬਾਅਦ ਚ ਹੁਣ ਬਹੁਤ ਵੱਡਾ ਇਸ ਮੁੱਦੇ ਤੇ ਅਹਿਮ ਰੋਲ ਪਲੇ ਕੀਤਾ ਸਾਡੇ ਸਤਿਕਾਰਯੋਗ ਜਸਬੀਰ ਸਿੰਘ ਜੀ ਧਾਮ, ਔਰ ਇਹਨਾਂ ਨੂੰ ਪਿੱਛੋਂ ਗਾਈਡ ਕਰਦੇ ਰਹੇ, ਸਾਰੀ ਸਲਾਹ ਦਿੰਦੇ ਰਹੇ ਬਾਬਾ ਸਾਹਿਬ ਗੁਰਵਿੰਦਰ ਸਿੰਘ ਜੀ ਬਾਬਾ ਬੰਬੇ ਵਾਲੇ, ਜਿਨ੍ਹਾਂ ਦਾ ਪੰਥ ਦੇ ਵਿੱਚ ਹਮੇਸ਼ਾ ਬਹੁਤ ਵੱਡਾ ਰੋਲ ਆ। ਹਰ ਸਮੇਂ ਹਰ ਜਗ੍ਹਾ ਉਹ ਇਹੀ ਸੋਚਦੇ ਨੇ ਕਿ ਪੰਥਕ ਤੌਰ ਤੇ ਸਾਡੇ ਆਗੂਆਂ ਦੀ ਏਕਤਾ ਬਣੇ ਔਰ ਚੰਗਾ ਮਾਹੌਲ ਬਣੇ ਔਰ ਪੰਥ ਦੇ ਚੰਗੇ ਉੱਚੇ ਸੁੱਚੇ ਕੰਮ ਹੋਣ। ਔਰ ਇਹ ਹੁਣ ਬੜੀ ਜ਼ਰੂਰਤ ਵੀ ਸੀ ਇਸ ਕਰਕੇ ਕਿ ਅਸੀਂ ਸਾਢੇ ਤਿੰਨ ਸੌ ਸਾਲਾ ਗੁਰੂ ਸਾਹਿਬ ਦਾ ਮਨਾਉਣਾ ਹੈ ਔਰ ਉਹਦੇ ਵਿੱਚ ਹਰ ਇੱਕ ਜਿਹੜਾ ਵੀ ਕੋਈ ਪੰਥ ਦਾ ਪਰਿਵਾਰ ਹੈਗਾ ਉਹ ਇੱਕਮਿਕ ਹੋ ਕੇ ਮਨਾਏ, ਤੇ ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੋ ਸਕਦੀ।
ਸਿੱਖ ਸੰਗਤ ਵਿੱਚ ਰੋਸ ਸੀ ਤੇ ਚਿੰਤਾ ਸੀ ਕਿ ਆਖਰਕਾਰ ਤਖਤ ਸਾਹਿਬ ਤੇ ਇਹ ਹੋ ਕੀ ਰਿਹਾ, ਕਿਉਂ ਨਹੀਂ ਇਹ ਵਿਵਾਦ ਸੁਲਝ ਰਿਹਾ। ਇਸ ਵਿਵਾਦ ਨੂੰ ਸੁਲਝਾਉਣ ਪਿੱਛੇ ਗੁਰਿੰਦਰ ਸਿੰਘ ਬਾਵਾ ਅਤੇ ਜਸਬੀਰ ਸਿੰਘ ਧਾਮ ਨੇ ਆਪਣੀ ਸੂਝ-ਬੂਝ ਨਾਲ ਦੋਵਾਂ ਧਿਰਾਂ ਵਿਚਾਲੇ ਸੁਲ੍ਹਾ ਕਰਵਾਈ।
ਇਸ ਮਸਲੇ ਨੂੰ ਹੱਲ ਕਰਨ ਦੇ ਲਈ ਬਾਬਾ ਗੁਰਿੰਦਰ ਸਿੰਘ ਨੇ ਜਸਬੀਰ ਸਿੰਘ ਧਾਮ ਹੋਰਾਂ ਨੂੰ ਖਾਸ ਤੌਰ ਤੇ ਮੁੰਬਈ ਤੋਂ ਪਟਨਾ ਸਾਹਿਬ ਭੇਜਿਆ। ਸ੍ਰੀ ਅਕਾਲ ਤਖਤ ਸਾਹਿਬ ਦੇ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਦੇ ਆਦੇਸ਼ ਦੀ ਪਾਲਣਾ ਕਰਦਿਆਂ ਹੋਇਆਂ ਆਪਣੇ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨ ਦਾ ਅਹਿਦ ਲਿਆ ਗਿਆ।
ਹਰ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹਰ ਆਦੇਸ਼ ਨੂੰ ਸਿਰ ਮਸਤਕ ਪ੍ਰਵਾਨ ਕਰਦਾ ਹੈ। ਉਸ ਦੀ ਪ੍ਰੋੜਤਾ ਕਰਦਿਆਂ ਹੋਇਆਂ ਅੱਜ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਮੀਟਿੰਗ ਹਾਲ ਵਿੱਚ ਦਾਸ ਨੂੰ ਅਤੇ ਪ੍ਰਬੰਧਕਾਂ ਨੂੰ ਬੈਠਣ ਦਾ ਸੁਭਾਗ ਮਿਲਿਆ ਹੈ, ਜਿਸ ਵਿੱਚ ਮੈਂ ਉਚੇਚਾ ਜ਼ਿਕਰ ਕਰਨਾ ਚਾਹੁੰਦਾ ਹਾਂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਤ੍ਰਿਹੁਣ ਕੁਲਭੂਸ਼ਣ ਸਤਿਗੁਰੂ, ਉਹਨਾਂ ਦੇ ਅੰਸ਼ ਮੰਸ ਸਰਦਾਰ ਗੁਰਿੰਦਰ ਸਿੰਘ ਜੀ ਬਾਵਾ ਬੰਬੇ ਵਾਲੇ ਅਤੇ ਉਹਨਾਂ ਦਾ ਹੀ ਰੂਪ ਸਿੱਖ ਜਗਤ ਦੀਆਂ ਸੇਵਾਵਾਂ ਅੱਗੇ ਹੋ ਕੇ ਕਰਨ ਵਾਲੇ ਸਰਦਾਰ ਜਸਬੀਰ ਸਿੰਘ ਜੀ ਧਾਮ। ਮਹਾਰਾਜ ਦਾ ਬਚਨ ਵੀ ਹੈ, ਧੀਰਜ ਧਾਮ ਬਣਾਏ ਹੈ ਤਨ ਬੁੱਧ ਸੋ ਦੀਪਕ ਜਿਉ ਉਜਿਆਰੈ, ਗਿਆਨੇ ਕੀ ਬਦਨੀ ਮਨੋ ਹਾਥ ਲੈ ਕਾਤਰਤਾ ਕੁਤਵਾਰ ਵਿਵਹਾਰ ਹੈ। ਪਰ ਇਸ ਤੋਂ ਵੱਡੀ ਗੱਲ ਕੋਈ ਹੋਰ ਤੇ ਸੁਚੱਜੀ ਗੱਲ ਕੋਈ ਹੋਰ ਨਹੀਂ ਹੁੰਦੀ ਕਿ ਮਿਲ ਬੈਠ ਕੇ ਉਹਨਾਂ ਨੂੰ ਸੁਲਝਾ ਲਿਆ ਜਾਏ। ਤੇ ਸਤਿਗੁਰੂ ਨੇ ਸਾਨੂੰ ਉਪਦੇਸ਼ ਵੀ ਪ੍ਰਦਾਨ ਕੀਤਾ, ਹਰ ਨਾਮੈ ਕੇ ਹੋਵੋ ਜੋੜੀ ਗੁਰਮੁਖ ਬੈਸੋ ਸਫਾ ਵਿਸਾਰ। ਅੱਜ ਇਸੇ ਪਾਵਨ ਪੰਕਤੀ ਨੂੰ ਚਰਿਤਾਰਥ ਕਰਦਿਆਂ ਹੋਇਆਂ ਇਹ ਬੜੇ ਸੁਖਾਵੇਂ ਮਾਹੌਲ ਵਿੱਚ ਬੈਠਕ ਹੋਈ ਹੈ, ਜਿਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਨੂੰ ਮੰਨਦਿਆਂ ਹੋਇਆਂ ਜੋ ਜੋ ਆਦੇਸ਼ ਆਏ ਸਨ ਉਹਨਾਂ ਨੂੰ ਦਾਸ ਨੇ ਵੀ ਸਜਦਾ ਕਰਦਿਆਂ ਹੋਇਆਂ ਔਰ ਪ੍ਰਬੰਧਕ ਕਮੇਟੀ ਨੇ ਵੀ, ਸਾਰੇ ਸਹਿਯੋਗੀਆਂ ਨੇ ਵੀ ਜਿਹੜਾ ਪ੍ਰਵਾਨ ਕੀਤਾ, ਜਿਸ ਲਈ ਮੈਂ ਇਸ ਲਈ ਸਾਰੇ ਪ੍ਰਬੰਧਕ ਕਮੇਟੀ ਨੂੰ, ਸਾਰੇ ਸਿੱਖ ਜਗਤ ਨੂੰ ਇਸ ਮਸਲੇ ਦੇ ਸੁਲਝਣ ਤੇ ਵਧਾਈ ਦੇਣਾ ਚਾਹੁੰਦਾ।
ਸੋ ਪੰਥਕ ਏਕਤਾ ਬੇਹੱਦ ਜ਼ਰੂਰੀ ਹੈ। ਬਾਬਾ ਗੁਰਿੰਦਰ ਸਿੰਘ ਅਤੇ ਜਸਬੀਰ ਸਿੰਘ ਧਾਮ ਦੀ ਸੂਝ-ਬੂਝ ਨਾਲ ਇਹ ਮਸਲਾ ਹੱਲ ਹੋ ਗਿਆ। ਆਸ ਕਰਦੇ ਹਾਂ ਕਿ ਤਖਤ ਸਾਹਿਬ ਵਿਚਾਲੇ ਅਜਿਹੇ ਮਸਲੇ ਖੜੇ ਹੀ ਨਾ ਹੋਣ ਜਿਸ ਨਾਲ ਸੰਗਤ ਨੂੰ ਚਿੰਤਾ ਹੋਵੇ। ਸੋ ਇਸ ਫੈਸਲੇ ਨੂੰ ਪੂਰੇ ਪੰਥ ਦੇ ਵਿੱਚ ਖੁਸ਼ੀ ਨਾਲ ਪੜ੍ਹਿਆ ਸੁਣਿਆ ਜਾ ਰਿਹਾ ਅਤੇ ਸਾਰੀ ਸੰਗਤ ਬਾਬਾ ਗੁਰਿੰਦਰ ਸਿੰਘ ਤੇ ਜਸਬੀਰ ਸਿੰਘ ਧਾਮ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ। Bureau report, P T C News.